ਲੈ ਵੀ ਦੋਸਤੋ ਬਾਈ ਅੱਜ ਪਹੁੰਚੇ ਹੋਵਾਂਗੇ ਰਾਏਕੋਟ ਦੇ ਕੋਲੇ ਤਲਵੰਡੀ ਰਾਏ ਜੰਟੇ ਬਾਈ ਦੇ ਕੋਲੇ। ਇੱਧਰ ਆਇਆ ਬੱਬੂ, ਜੰਟੇ ਬਾਈ ਨਾਲ ਗੱਲਬਾਤ ਕਰ ਦਿਆਂਗੇ। ਜੰਟਾ ਬਾਈ ਭੇਡਾਂ ਵਾਲਾ, ਪਰ ਬਾਈ ਭੇਡਾਂ ਵੀ ਨੇ ਤੇ ਬੱਕਰੀਆਂ ਵੀ ਨੇ, ਓਨੀ ਓਨੀ ਨੇ ਨਾ। ਬਾਕੀ ਕੀ ਗੱਲਬਾਤ ਹੈਗੀ, ਕਿਵੇਂ ਕੰਮਕਾਰ ਚੱਲਦਾ, ਸਾਰੀ ਗੱਲਬਾਤ ਜੰਟੇ ਬਾਈ ਨਾਲ ਕਰ ਦਾਂਗੇ। ਜੰਟੇ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ ਜੀ, ਕੀ ਹਾਲ ਆ ਜੀ?
ਬਹੁਤ ਵਧੀਆ, ਠੀਕ ਠਾਕ ਕੰਮਕਾਰ ਆ?
ਵਧੀਆ ਵੀਰੇ ਜੀ, ਕਿਰਪਾ ਬਾਬੇ ਨਾਨਕ ਦੀ। ਹੋਰ ਠੀਕ ਠਾਕ ਆ ਜੀ? ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਆਪਣੇ ਜਿੰਨੇ ਚਾਹਣ ਵਾਲੇ ਆ ਸਾਰੇ ਵੀਰੇ।
ਬਹੁਤ ਵਧੀਆ ਜੀ, ਬਹੁਤ ਧੰਨਵਾਦ ਜੀ। ਕਿੰਨੇ ਹੋ ਗਏ ਬਾਈ ਨਗ ਹੁਣ ਆਪਣੇ ਕੋਲੇ ਜੰਟੇ?
ਨਾਗ ਹੈਗੇ ਆ ਜੀ ਸੱਤਰ ਪਝੱਤਰ ਪਸ਼ੂ ਵੀਰੇ ਸਾਰੇ।
ਸੱਤਰ ਪਝੱਤਰ ਪਸ਼ੂ।
ਹਾਂਜੀ ਹੈਗੇ ਆ ਵੀਰੇ।
ਵਧੀਆ ਚੱਲਦਾ ਕੰਮ ਕਾਰ ਹੁਣ?
ਵਧੀਆ ਵੀਰੇ ਜੀ, ਟਾਈਮ ਪਾਸ ਹੋਈ ਜਾਂਦਾ ਕਰ।
ਗੱਡੀ ਆ ਗਈ ਲਾਈਨ ਤੇ?
ਹਾਂਜੀ ਆਜੂ ਜੀ, ਮਾਲਕ ਨੇ ਲਿਆਉਣੀ ਆ ਵੀਰੇ ਜੀ।
ਹੂੰ, ਠੀਕ, ਚਲੋ ਚਲੋ ਕੋਈ ਗੱਲ ਨਹੀਂ ਬਾਈ।
ਕਰਨ ਵਾਲਿਆਂ ਦਾ ਤਾਂ ਬੇੜਾ ਬਹਿ ਗਿਆ ਸੀਗਾ, ਮਾਲਕ ਨੇ ਕਰਨਾ ਚੰਗਾ ਹੁਣ ਆਪਣਾ।
ਦੇਖ ਸਕਦੇ ਮਿੱਤਰੋ ਭੇਡਾਂ ਵੀ ਨੇ ਜੰਟੇ ਬਾਈ ਕੋਲੇ, ਬੱਕਰੀਆਂ ਵੀ ਨੇ। ਬੱਕਰੀਆਂ ਕਿੰਨੀਆਂ ਨੇ ਬਾਈ ਜੇ ਬੱਕਰੀਆਂ ਦੀ ਗੱਲਬਾਤ ਕਰੀਏ?
ਬੱਕਰੀਆਂ ਹੈਗੀਆਂ ਵੀਰੇ ਪੱਚੀ ਕੁ।
ਪੱਚੀ ਕੁ।
ਹਾਂਜੀ ਹਾਂ ਵਧੀਆ ਬੱਕਰੀਆਂ ਵੀਰੇ, ਵਧੀਆ ਬੱਕਰੀਆਂ ਸਾਰੀਆਂ।
ਵਧੀਆ ਕੁਆਲਿਟੀ ਦੇ ਬੱਕਰੇ ਸਾਰੀਆਂ ਨਾ। ਠੀਕ ਆ। ਭੇਡਾਂ ਬਾਈ?
ਭੇਡਾਂ ਵੀ ਹੈਗੀਆਂ ਤੀਹ ਪੈਂਤੀ ਵੀਰੇ।
ਤੀਹ ਪੈਂਤੀ ਭੇਡਾਂ ਨੇ।
ਹਾਂ ਚਾਲੀ।
ਭੇਡਾਂ ਵੱਧ ਰੱਖਦਾ ਜੰਟੇ,
ਹਾਂਜੀ ਭੇਡਾਂ ਆ ਜਾਂਦੀਆਂ ਵੀਰੇ, ਵਿਕ ਜਾਂਦੀਆਂ ਫਿਰ।
ਕਾਰਨ ਕੀ ਹੈਗਾ ਭੇਡਾਂ ਵੱਧ ਰੱਖਣ ਦਾ ਬਾਈ?
ਭੇਡਾਂ ਵੀਰੇ ਆਪਣੇ ਯਾਰ ਮਿੱਤਰ ਲੈ ਜਾਂਦੇ ਆ, ਫਾਰਮ ਖੋਲ੍ਹਦੇ ਆ, ਖੋਲ੍ਹੀ ਜਾਂਦੇ ਆ, ਵਧੀਆ ਗੱਲ ਆ।
ਹੂੰ, ਠੀਕ ਆ, ਤਾਂ ਹੀ ਵੱਧ ਰੱਖਦਾ ਭੇਡਾਂ।
ਹਾਂਜੀ ਭੇਡਾਂ ਆ ਜਾਂਦੀਆਂ ਵੱਡੇ ਵੀਰੇ, ਫਿਰ ਜਿਹੋ ਜਿਹੀ ਮੂਹਰੇ ਬੰਦਾ ਕੋਈ ਕਹਿੰਦਾ ਗਾ ਉਹ ਫਿਰ ਹੁੰਦਾ ਜਿਹੋ ਜਿਹਾ ਕੋਈ ਦਸ ਵੀਹ ਭੇਡਾਂ ਲੈਣੀਆਂ, ਫਿਰ ਆਪਾਂ ਲੈ ਆਉਂਦੇ ਹੁੰਦੇ ਆ ਵਧੀਆ ਸਾਂਟ ਕੇ ਤਰਸੇਮ ਵੀਰੇ।
ਹੂੰ, ਠੀਕ ਆ।
ਕਿਉਂ ਨਵੇਂ ਬੰਦੇ ਨੂੰ ਇਹ ਚੀਜ਼ ਦੀ ਨਹੀਂ ਪਰਖ ਹੈਗੀ ਤਰਸੇਮ ਵੀਰੇ ਵੀ ਕਿਹੜੀ ਭੇਡ ਕਿਵੇਂ ਆ।
ਹੂੰ
ਹੁਣ ਆਪਾਂ ਸਾਰਾ ਪਾਸ ਕਰਕੇ ਲਿਆਉਣੀ ਹੁੰਦੀ ਆ, ਥਣਾਂ ਤੋਂ ਵੀ ਪਾਸ ਹੋਵੇ, ਦੰਦਾਂ ਤੋਂ ਵੀ ਪਾਸ ਹੋਵੇ, ਸੂੰਦੀ ਹੋਵੇ ਭੇਡ, ਸਾਰਾ ਕੁਛ।
ਹੂੰ ਹੂੰ ਬਹੁਤ ਸਾਲ ਹੋ ਗਏ ਨਾ ਮੈਨੂੰ ਲੱਗਦਾ ਇੱਧਰ ਇਹ ਕੰਮ ਦੇ ਵਿੱਚ ਬਹੁਤ ਸਾਲ ਹੋ ਗਏ।
ਹਾਂਜੀ ਸਾਰਾ ਕੁਛ ਹੀ ਆ। ਹਾਂਜੀ ਹਾਂਜੀ ਵੀਰੇ ਜੀ, ਸਾਰਾ ਬਾਪੂ ਜੀ ਦੀ ਸਾਰੀ ਉਮਰ ਲੰਘ ਗਈ ਲਾਣੇਦਾਰ ਦੀ ਜੀ।
ਠੀਕ ਆ ਜੀ।
ਹੁਣ
ਅੱਜ ਵੇਚਣ ਵਾਲਾ ਹੈਗਾ ਕੁਛ ਇਹਦੇ ਵਿੱਚੋਂ, ਭੇਡਾਂ ਦੇ ਵਿੱਚੋਂ ਕਿ ਨਾ ਜੀ?
ਹਾਂ ਦੇ ਦਾਂਗੇ ਤਰਸੇਮ ਵੀਰੇ, ਭੇਡਾਂ ਵੀ ਦੇ ਦਾਂਗੇ, ਬੱਕਰੀਆਂ ਵੀ ਦੋ ਤਿੰਨ ਦੇ ਦਾਂਗੇ ਜੇ ਕੋਈ ਬੰਦਾ ਲੈਣ ਵਾਲਾ ਹੋਵੇ, ਕੋਈ ਚੱਕਰ ਨਹੀਂ।
ਠੀਕ ਆ। ਲੈ ਵੀ ਮਿੱਤਰੋ ਜਿਹੜੀ ਕੁਛ ਨਾ ਕੁਛ ਹੈਗਾ ਵੇਚਣ ਵਾਸਤੇ ਜੇ, ਕਿਉਂਕਿ ਬਹੁਤ ਮੇਰੇ ਵੀਰ ਮੰਗਦੇ ਹੁੰਦੇ ਨੇ। ਅੱਜ ਹੀ ਫੋਨ ਆਇਆ ਸੀਗਾ, ਕਹਿੰਦੇ ਵੀ ਬਾਈ ਜੇ ਕੋਈ ਵਧੀਆ ਕੋਈ ਭੇਡਾਂ ਵਾਲਾ ਹੈਗਾ ਤਾਂ ਸਾਨੂੰ ਦੱਸੋ। ਤਾਂ ਅਸੀਂ ਬਾਈ ਜੰਟੇ ਬਾਈ ਕੋਲੇ ਆ ਗਏ। ਆ ਆ ਜਾ ਬਾਈ ਜੰਟੇ, ਭੇਡਾਂ ਦਿਖਾ ਬਈ ਨਾ ਕਿਹੜੀ ਕਿਹੜੀਆਂ ਨੇ ਅੱਜ ਆਪਣੇ ਕੋਲੇ, ਤੇ ਭੇਡਾਂ ਦਿਖਾਉਣਾ ਤੁਹਾਨੂੰ, ਦਿਖਾਈ ਚੱਲ ਜੰਟੇ।
ਭੇਡਾਂ ਤਰਸੇਮ ਵੀਰੇ ਦਸ ਪੰਦਰਾਂ ਦੇ ਦਾਂਗੇ, ਦਸ ਪੰਦਰਾਂ ਹੀ ਬੱਚੇ ਆ ਮਗਰ, ਸਾਰੀਆਂ ਨਵੀਆਂ ਦੇ ਦਾਂਗੇ, ਪਹਿਲੇ ਸੂਏ ਦੂਜੇ ਸੂਏ ਬੱਚੇ ਵਾਲੀਆਂ ਸਾਰੀਆਂ ਤਰਸੇਮ ਵੀਰੇ, ਬੱਚੇ ਵਾਲੀਆਂ ਭੇਡਾਂ।
ਅੱਛਾ, ਬੱਚਿਆਂ ਵਾਲੀਆਂ ਭੇਡਾਂ ਸਾਰੀਆਂ? ਹਾਂ ਲੈ ਠੀਕ ਆ।
ਦੋ ਭੇਡਾਂ ਮਗਰ ਦੋ ਦੋ ਵੀ ਬੱਚੇ ਹੈਗੇ ਆ, ਬਾਕੀ ਇਕੱਲੇ ਇਕੱਲੇ ਬੱਚੇ ਆ ਇਹਨਾਂ ਦੇ ਵਿੱਚ ਹੀ ਆ। ਬੱਚੇ ਵੀ ਸਾਰੇ ਡਾਰ ਆ ਤਰਸੇਮ ਵੀਰੇ, ਜਿਹੜੇ ਫਿਰਦੇ ਆ ਬੱਚੇ, ਇਹ ਬੱਚੇ ਨਾਲ ਦੇ ਦਾਂਗੇ ਤਰਸੇਮ ਵੀਰੇ ਆਪਾਂ।
ਅੱਛਾ, ਆਹ ਬੱਚੇ ਨੇ ਸਾਰੇ। ਅੱਛਾ,
ਆਹ ਦੇਖੋ ਵਧੀਆ ਬੱਚੇ ਆ ਜੀ।
ਕਿਹੜੀ ਨਸਲ ਦੀਆਂ ਭੇਡਾਂ ਹੋਣਗੀਆਂ ਬਾਈ?
ਇਹ ਮੁਜ਼ੱਫਰਾਬਾਦੀ ਹੋਣਗੀਆਂ ਤਰਸੇਮ ਵੀਰੇ, ਜਮਨਾਪੁਰੀ।
ਜਮਨਾਪੁਰੀ। ਲੈ ਵੀ ਜਮਨਾਪੁਰੀ ਜ਼ਿਆਦਾ ਚੱਲਦੀ ਹੈਗੀ ਬਾਈ, ਕਹਿੰਦਾ ਵੀ ਮਗਰ ਇੱਕ ਇੱਕ ਦੋ ਦੋ ਬੱਚੇ ਵੀ ਨੇ ਕਿਸੇ ਮਗਰ।
ਹਾਂਜੀ ਬਾਕੀ ਇਹ ਸਾਰੀਆਂ ਤੀਜੇ ਸੂਏ ਤੋਂ ਵੱਧ ਨਹੀਂ ਤਰਸੇਮ ਵੀਰੇ, ਕੋਈ ਐਡੇ ਬੱਚੇ ਆ ਨਾਲ ਸੋੜ ਚ ਦਵਾਂਗੇ ਆਪਾਂ ਤਰਸੇਮ ਵੀਰੇ, ਆੜੇ ਬੱਚੇ ਫਿਰਦੇ ਆ।
ਅੱਛਾ, ਉਹ ਬੱਚੇ ਦਿਖਾ ਦੇ ਕੋਈ ਬੱਬੂ, ਪਲੇ ਹੋਏ ਬੱਚੇ ਨੇ।
ਆਹ ਦੇ ਕਿਉਂਕਿ ਉਹ ਸੱਤਰੀ ਫੜ ਕੇ ਦਿਖਾ ਪਾ ਥੋੜੀ ਪਰ ਜਾਂਦੀ ਉਹਦੀ। ਆਹ ਦੇਖੋ ਇਹੋ ਜਿਹੇ ਬੱਚੇ ਆਏ ਵੀਰੇ, ਪਲੇ ਹੋਏ ਆ ਨਾਲ।
ਕੀ ਕੀ ਨੇ ਬਈ ਬੱਚੇ?
ਇਹ ਜਿਵੇਂ ਆਪਾਂ ਪੰਦਰਾਂ ਭੇਡਾਂ ਵੀਰੇ, ਸੋਲਾਂ ਸਤਾਰਾਂ ਬੱਚੇ ਦੇ ਦਾਂਗੇ, ਪੰਦਰਾਂ ਭੇਡਾਂ। ਜੇ ਕੋਈ ਪੰਜ ਉਹ ਰਲਵੇਂ ਜਿਹੇ ਹੀ ਆ ਵੀਰੇ, ਵਿੱਚ ਮੇਲ ਵੀ ਆ ਫੀਮੇਲ ਵੀ ਆ।
ਮੇਲ ਫੀਮੇਲ ਕਿਵੇਂ ਹੋਣਗੇ ਬੱਚੇ ਬਈ? ਅੱਛਾ, ਮੇਲ ਫੀ
ਪੰਜ ਲੈਣੀਆਂ ਪੰਜ ਵੀ ਦੇ ਦਾਂਗੇ ਭੇਡਾਂ ਵੀਰੇ, ਦਸ ਵੀ ਦੇ ਦਾਂਗੇ, ਪੰਦਰਾਂ ਵੀ, ਇੱਕ ਵੀ ਦੇ ਦਾਂਗੇ ਵੀਰੇ।
ਹੂੰ ਕੱਲੀ ਵੀ ਦੇ ਦੇਗਾ ਜੇ ਕੋਈ ਕੱਲੇ ਵਾਲਾ ਜੀ।
ਕੱਲ ਹਾਂਜੀ ਕੱਲ ਤਰਸੇਮ ਵੀਰੇ ਆਪਣੇ ਦੜਬੇ ਪਿੰਡ ਤੋਂ ਆਏ ਸੀਗੇ ਜੀ, ਇੱਥੇ ਲੁੱਦਰ ਖੇਡਣ ਵਾਲਾ ਵੀਰਾ, ਰਾਜੂ ਦੇ ਪਿੰਡੋਂ ਦੜਬੇ ਤੋਂ ਲੈ ਕੇ ਗਏ ਆ ਜੀ, ਫੀ ਮੇਲ ਤੇ ਫੀਮੇਲ ਲੈ ਕੇ ਗਏ ਆ।
ਦਿਖਾ ਕੋਈ ਭੇਡ ਦਿਖਾ ਜਿਵੇਂ ਬਾਈ ਕੋਈ ਕਹੀ ਜਾਂ ਭੇਡਾਂ ਨੇ ਨਾ। ਹਾਂ ਹਾਂ ਠੀਕ ਆ।
ਹਾਂਜੀ ਵਧੀਆ ਜੀ।
ਲੈ ਵੀ ਬਾਈ ਕਹਿੰਦਾ ਦਿੜਬੇ ਤੋਂ ਆਏ ਸੀਗੇ, ਉਹ ਲੈ ਗਏ।
ਹਾਂਜੀ ਆਹ ਦੇਖੋ ਜੀ, ਆਹ ਬੱਚੀਆਂ ਵੀਰੇ ਬਹੁਤ ਚੰਗੀਆਂ ਗਾ, ਤਾਂ ਸਾਰੀਆਂ ਨਵਾਂ ਹਾਣ ਹੀ ਆ ਤਰਸੇਮ ਵੀਰੇ, ਜਿਹੜੀਆਂ ਮਤਲਬ ਇਹ ਵੀ ਆਪਾਂ ਕਹਿ ਰਹੇ ਆ ਨਾ।
ਹੂੰ ਹੂੰ
ਆਹ ਦੇ ਆਹ ਦੇਖੋ ਜੀ, ਇਹੋ ਜਿਹੇ ਫੇਸਾਂ ਦੀਆਂ ਦੇ।
ਲੈ ਵੀ ਦਿਖਾ ਦੇ ਬੱਬੂ, ਉਹ ਪੈਰ ਨਾ ਪੈ, ਬਸ ਬਸ ਐਂ ਦਿਖਾ ਦੇ, ਫੜਨੀ ਔਖੀ ਆ ਭੇਡ ਹੈ ਨਾ।
ਆਹ ਦੇਖੋ ਲੈ, ਹਾਂ ਆਹ ਦੇ, ਆਹ ਦੇਖ ਵੀਰੇ, ਉਧਰ ਦੇਖੋ ਜੀ,
ਉਧਰ ਉਹ ਦਿਖਾ ਦੇ ਬਾਈ।
ਇਹ ਗੱਭਣ ਆ ਜਿਵੇਂ ਭੇਡ ਵੀਰੇ।
ਅੱਛਾ ਇਹ ਗੱਭਣ ਆ ਗਈ।
ਹਾਂਜੀ ਹਾਂਜੀ
ਠੀਕ ਆ
ਪੂਰਾ ਮਾਰਿਆ ਚ ਨਿਗਾਹ ਦੇਖੋ। ਆ ਵੀ ਦੋ ਦੰਦ ਆ ਵੀਰੇ, ਦੂਜੇ ਸੂਏ ਸੂਈ ਹੋਈ ਆ ਸੱਤਰੀ, ਬਹੁਤ ਵਧੀਆ ਸੱਤਰੀ ਆ।
ਠੀਕ ਆ। ਜੰਟੇ ਕੋਈ ਸਿਆਲ ਦੇ ਵਿੱਚ ਪ੍ਰੋਬਲਮ ਤਾਂ ਨਹੀਂ ਆਉਂਦੀ ਬਈ ਭੇਡਾਂ ਨੂੰ?
ਕੋਈ ਪ੍ਰੋਬਲਮ ਨਹੀਂ ਵੀਰੇ, ਜਿਹੜੇ ਨਵੇਂ ਬੰਦੇ ਨੇ ਹੁਣ ਕਰਨੀ ਵੀ ਆ ਨਾ ਫਾਰਮ ਕਰਨਾ, ਉਹ ਵਧੀਆ ਹੈਗਾ।
ਹੂੰ
ਹੁਣ ਠੰਡ 'ਚ ਭੇਡਾਂ ਨੂੰ ਕੋਈ ਪ੍ਰੋਬਲਮ ਨਹੀਂ ਆ।
ਹੂੰ
ਬੱਚੇ ਥੋੜੇ ਥੋੜੇ ਦਿਨਾਂ ਦੀ ਤਰਸੇਮ ਵੀਰੇ ਨਾਲ ਆਉਂਦੇ ਆ।
ਅੱਛਾ ਆ ਵੀ ਨਾਲ ਆਉਂਦਾ।
ਹਾਂਜੀ ਹਾਂਜੀ ਜਿਹਨੇ ਹੁਣ ਵੀ ਫਾਰਮ ਕਰਨਾ ਕੋਈ ਔਖਾ ਨਹੀਂ। ਮੇਨ ਗੱਲ ਲਗਨ ਚਾਹੀਦੀ ਆ, ਅੰਦਰੋਂ ਲਗਨ ਚਾਹੀਦੀ ਆ ਵੀਰੇ।
ਸਹੀ ਗੱਲ ਆ ਗਈ। ਭੇਡ ਨੂੰ ਵੈਸੇ ਕੋਈ ਪ੍ਰੋਬਲਮ ਹੁੰਦੀ ਵੀ ਨਹੀਂ ਯਾਰ ਛੇਤੀ।
ਨਹੀਂ ਛੇਤੀ ਪ੍ਰੋਬਲਮ ਹੁੰਦੀ ਨਹੀਂ ਵੀਰੇ, ਦੁੱਖ ਦੁੱਖ ਮਾੜਾ ਮੋਟਾ ਝੱਲ ਹੀ ਜਾਂਦੀਆਂ ਤਾਂ ਕੋਈ ਢਿੱਲ ਮੱਠ ਹੋ ਵੀ ਜਾਵੇ।
ਹੂੰ ਸਹੀ ਗੱਲ ਆ। ਖਾਣਾ ਪੀਣਾ ਕਿਵੇਂ ਚੱਲਦਾ ਬਈ ਸਿਆਲ ਦੇ ਵਿੱਚ, ਕੀ ਪਾਉਂਦੇ ਹੋ ਇਹ ਜਿਹਾ?
ਤਰਸੇਮ ਵੀਰੇ nira ਚਾਰਾ ਚੱਲਦਾ ਗਾ, ਜਿਵੇਂ ਹਰਾ ਹਰਾ ਹੋ ਗਿਆ, ਆਪਾਂ ਮੱਖਣ ਘਾਹ ਬਰਸੀਨ ਵੀ ਪਾ ਸਕਦੇ ਆ, ਤੇ ਬਾਕੀ ਆਪਾਂ ਹਰਾ ਚ ਸੁੱਕਾ nira ਪਾ ਸਕਦੇ ਆ ਜੀ, ਮੂੰਗੀ ਦਾ, ਮੂੰਗਫਲੀ ਦਾ, ਗਵਾਰੀ ਦਾ।
ਹੂੰ ਠੀਕ ਆ। ਬਾਕੀ ਬਾਹਰ ਅੰਦਰ ਆ ਜਿਹੜਾ ਕੁਛ ਜਾਣੀ ਕਿ ਜੋ ਜੋ ਵੀ ਮਿਲਦਾ।
ਹਾਂਜੀ ਜਿਹੜਾ ਜੇ ਗੇੜਾ ਲੱਗ ਜੇ ਤਾਂ ਬਾਹਲੀ ਵਧੀਆ ਗੱਲ ਆ ਜੀ, ਤੇ ਜੇ ਨਹੀਂ ਫਿਰ ਉਹਦਾ ਸਰਦਾ ਹੀ ਨਹੀਂਗਾ, ਉਹ ਫਿਰ ਆਪਾਂ ਘਰੇ ਵੀ ਚਲਾ ਸਕਦੇ ਆ ਕੰਮ।
ਅੱਛਾ ਹੂੰ ਸ ਸਹੀ ਗੱਲ ਆ। ਫਾਰਮ 'ਚ ਰੱਖ ਕੇ ਬਈ ਕਿਵੇਂ ਕਰਨ ਆਪਣੇ ਆਹ ਸਿਆਲ ਦੇ ਵਿੱਚ?
ਉਹੀ ਵੀਰੇ ਸੁੱਕੇ ਚਾਰੇ ਹੀ, ਬਰਸੀਨ ਜਮੀ ਹੋ ਗਿਆ, ਹਰਾ ਵੀ ਨਾਲ ਪੈ ਜਾਵੇ, ਇੱਕ ਟਾਈਮ ਹਰਾ ਪੈ ਜਾਵੇ, ਜਮੀ ਪੈ ਜਾਵੇ ਨਾਲ।
ਸੁੱਕੇ ਚਾਰੇ ਚੱਲੂਗਾ। ਠੀਕ ਠੀਕ ਆ। ਮੂੰਗਫਲੀ ਕਿਵੇਂ ਰਹੂ ਬਾਈ, ਮੂੰਗਫਲੀ ਵਾਲਾ nira ਭੇਡ ਨੂੰ?
ਉਹ ਵੀ ਸਿਆਲੋ ਸਿਆਲ ਤਾਂ ਵਧੀਆ ਰਹੂਗਾ ਜੀ, ਗਰਮ ਹੁੰਦਾ ਗਾ।
ਅੱਛਾ ਗਰਮੀ 'ਚ ਜਾਣੀ ਕਿ ਆਪਾਂ ਗਰਮੀ 'ਚ ਜਾ ਹੂੰ ਠੀਕ ਆ।
ਹਾਂ ਗਰਮੀ 'ਚ ਨਹੀਂ, ਗਰਮੀ 'ਚ ਜਾ ਕੇ ਘਟਾਉਣਾ ਪੈਣਾ ਜੀ, ਜਮਾਂ ਹੀ ਬੰਦ ਕਰਨਾ ਪੈਣਾ।
ਲੈ ਮਿੱਤਰੋ ਇਹਦੇ ਵਿੱਚ ਦਸ ਕੁ ਭੇਡਾਂ ਹੈਗੀਆਂ ਨੇ, ਜੇ ਕਿਸੇ ਨੇ ਖਰੀਦਣੀਆਂ ਹੋਣ ਤਾਂ ਬਾਈ ਜੀ ਖਰੀਦ ਲਿਓ। ਬੱਕਰੀਆਂ ਦਿਖਾਈਏ ਆਪਾਂ ਇੱਕ ਦੋ ਵਿੱਚ।
ਹਾਂਜੀ ਹਾਂਜੀ ਹੁਣ ਆਪਾਂ ਆਪਣੇ ਕੰਪੀਟੀਸ਼ਨ ਆਪਣੇ ਚੱਲੀ ਜਾਂਦੇ ਆ ਵੀਰੇ ਜੀ। ਉੱਦੇ ਜਿੱਦੇ ਆਪਣੇ ਮੁੱਲਾਪੁਰ ਸੀਗਾ ਜੀ, ਉਸ ਦਿਨ ਤਰਸੇਮ ਵੀਰੇ ਠੀਕ ਨਹੀਂ ਸੀਗਾ, ਮੈਂ ਜਾ ਨਹੀਂ ਹੋਇਆ।
ਹਾਂਜੀ ਹਾਂ
ਹੁਣ ਆਪਣੇ ਧਨੌਲੇ ਕੰਪੀਟੀਸ਼ਨ ਆ ਗਿਆ, ਬਾਕੀ ਆਪਣਾ ਇੱਥੇ ਗੁਰਦੱਤ ਵੀਰਾ ਬਾਰ੍ਹਵੀਂ ਕਰਾ ਰਿਹਾ।
ਹਾਂ ਹਾਂ ਪੂਰੀ ਤਿਆਰੀ ਆ।
ਆਪਣੀ ਪੂਰੀ ਤਿਆਰੀ ਆ ਜੀ, ਮੈਂ ਕਿਹਾ ਪੂਰੀ ਤਿਆਰੀ ਆ ਜੀ, ਮਾਲਕ ਸੁੱਖ ਸ਼ਾਂਤੀ ਰੱਖੇ, ਪੂਰੀ ਤਿਆਰੀ ਆ ਜੀ ਪੂਰੀ।
ਵੀ ਬੱਕਰੀਆਂ ਵੀ ਜੰਟਾ ਬਈ ਟੌਪ ਦੀਆਂ ਰੱਖਦਾ ਨਾ।
ਹਾਂਜੀ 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 ਹਾਂ ਪੰਮੇ ਵੀਰ ਵਾਲੀ, ਇਹ ਪੰਮਾ ਵੀਰਾ ਕਹਿੰਦਾ ਚੱਕ ਦੇ ਫੱਟੇ ਆਪਾਂ ਚੱਲਾਂਗੇ ਜ਼ਰੂਰ।
ਦੇਖੋ ਬਈ ਇਹ ਬੱਕਰੀ ਮਤਲਬ ਦਾ ਪੰਮੇ ਬਾਈ ਵਾਲੀ ਹੈਗੀ। ਇਹ ਵੀ ਪੰਮੇ ਬਾਈ ਦੀ ਬੱਕਰੀ ਹੈਗੀ, ਦੇਖੋ ਹਾਈਟ ਵੀ ਚਾਲੀ ਇਕਤਾਲੀ ਹੈਗੀ ਆ ਨਾ, ਬਾਕੀ ਲੰਬੀ ਲੰਬੀ ਬਹੁਤ ਆ ਨਾ, ਗਰਦਨ ਬਹੁਤ ਆ ਬੱਕਰੀ ਦੀ।
ਮੈਂ ਕਿਹਾ ਜੀ ਪੂਰੀ ਤਿਆਰੀ ਆ ਜੀ। ਹਾਂਜੀ ਹੈਗੀ ਆ ਇਕਤਾਲੀ ਬਿਆਲੀ ਇੰਚ ਹੈਗੇ। ਹਾਂ ਹਾਂਜੀ ਸੱਤ ਮੇਲਿਆਂ ਦੀ ਚੈਂਪੀਅਨ ਆ ਜੀ।
ਇਹ ਵੇਚਣੀ ਤਾਂ ਨਹੀਂ ਹੈਗੀ ਬਈ ਇਹ?
ਨਹੀਂ ਵੀਰੇ ਪੰਮਾ ਵੀਰਾ ਕਹਿੰਦਾ ਆਪਾਂ ਰੱਖਣੀ ਹੋਈ ਏਜੰਟ ਸ਼ੌਂਕ ਨਾਲ, ਕਹਿੰਦਾ ਇਹਨੇ ਨਾਂ ਬਣਾਇਆ, ਕਹਿੰਦਾ ਇੰਨੇ ਮੇਲਿਆਂ ਤੇ ਪੰਮਾ ਨਿਊਜ਼ੀਲੈਂਡ, ਪੰਮਾ ਨਿਊਜ਼ੀਲੈਂਡ ਹੋ ਗਈ, ਕਹਿੰਦਾ ਵੀ ਇਹਨੇ ਸੱਤ ਮੇਲ, ਬਹੁਤ ਵੱਡੀ ਗੱਲ ਆ ਵੀਰੇ, ਲਗਾਤਾਰ ਸੱਤ ਮੇਲਿਆਂ ਜਿੱਤਣੇ ਵੱਡੀ ਗੱਲ ਆ ਜੀ।
ਹੂੰ ਸਹੀ ਗੱਲ ਆ, ਸੱਤ ਮੇਲਿਆਂ ਦੀ ਚੈਂਪੀਅਨ ਹੈ ਇਹ। ਹੂੰ ਸਹੀ ਗੱਲ ਆ ਮਿੱਤਰੋ, ਦੇਖ ਸਕਦੇ ਹੋ ਵੀ ਬੱਕਰੀ ਬਹੁਤ ਚੰਗੀ ਬਹੁਤ ਆ ਬੱਕਰੀ ਨਾ, ਕੋਈ ਨੁਕਸ ਤਾਂ ਨਹੀਂ ਹੈਗਾ ਇਹ ਬੱਕਰੀ ਦੇ ਵਿੱਚ?
ਹਾਂਜੀ, ਬਹੁਤ ਚੰਗੀ ਬੱਕਰੀ ਆ ਵੀਰੇ, ਬਹੁਤ ਚੰਗੀ ਬੱਕਰੀ। ਨਾ ਜਮਾ ਨੁਕਸ ਨਹੀਂ ਵੀਰੇ, ਓਕੇ ਰਿਪੋਰਟ ਆ। ਹੁਣ ਆਪਣੇ ਕੋਲ ਵੀ ਛੇ ਸੱਤ ਮਹੀਨੇ ਹੋ ਗਏ ਆਈਆਂ ਨੂੰ।
ਹੂੰ।
ਬਹੁਤ ਵਧੀਆ ਬੱਕਰੀਆਂ ਵੀਰੇ, ਜੜ ਦੀਆਂ ਬੱਕਰੀਆਂ ਗਾ।
ਦੰਦੋਂ ਕਿਵੇਂ ਆ ਬਈ ਇਹ?
ਦੰਦੋਂ ਵੀਰੇ ਫਰੈਸ਼ ਅੱਠ ਦੰਦੋਂ ਠੀਕ ਵਾਲੇ ਜੀ।
ਹਾਂ, ਹਜੇ ਖੜੇ ਨੀ ਦੰਦ ਨਾ, ਯਾਨੀ ਕਿ ਬੁੜੀ ਨਹੀਂ ਹੈਗੀ, ਪੂਰੀ ਜਵਾਨ ਆ ਬਾਈ, ਸੱਤ ਮੇਲਿਆਂ ਦੀ ਚੈਂਪੀਅਨ।
ਕੋਈ ਮੈਂ ਕਹਿੰਦਾ ਪੂਰੀ ਹਲੇ ਨਹੀਂ, ਪੂਰੀ ਜਵਾਨ ਪਈ ਆ ਹਲੇ ਤਾਂ ਜੀ। ਹਾਂ, ਬੱਕਰੀ ਪੂਰੀ ਬਣ ਗਈ ਮਤਲਬ ਹੁਣ ਇਹ।
ਹੂੰ। ਲੈ ਵੀ ਬਾਈ ਕਹਿੰਦਾ ਵੀ ਵੇਚਣੀ ਨਹੀਂ ਹੈਗੀ, ਇਹਨੂੰ ਤਾਂ ਨਾਮ ਬਣਾਤਾ ਬਾਈ ਦਾ ਨਾ ਪੂਰਾ, ਨਾਲ ਜਾਂਟੇ ਦਾ ਨਾਮ ਵੀ ਬਣ ਗਿਆ।
ਹਾਂ, ਪੂਰਾ ਨਾਂ ਬਣਾਤਾ ਜੀ, ਪੂਰਾ ਨਾਂ। ਬਾਕੀ ਨਾਮ ਬਹੁਤ ਜਿੱਤਿਆ ਜੀ।
ਬਾਕੀ ਹੋਰ ਫੜੀ ਬਾਈ ਕੋਈ ਬੱਕਰੀ?
ਸਹੀ ਗੱਲ ਆ। ਲਿਆਓ ਪੁੱਤ ਬੱਕਰੀਆਂ ਫੜ ਫੜ।
ਲੈ
ਹਾਂ ਹਾਂ, ਲਈ ਆਓ ਪੁੱਤ ਫੜ ਫੜ। ਆਹ ਦੇਖੋ ਜੀ, ਇਹਨੇ ਦੋ ਪੱਠਾਂ ਦਿੱਤੀਆਂ ਤਰਸੇਮ ਵੀਰੇ।
ਅੱਛਾ, ਇਹ ਜੰਟ।
ਆਹ ਦੇ ਵੀਰੇ, ਵਿੱਚ ਮੈਂ ਤੈਨੂੰ ਦੱਸਦਾ ਗੱਲ ਤਰਸੇਮ ਵੀਰੇ, ਸੌਰੀ ਮੈਂ ਤੇਰੀ ਗੱਲ ਕੱਟਣ ਲੱਗਿਆ।
ਹਾਂ, ਕੋਈ ਗੱਲ ਨਾ।
ਵਿੱਚ ਪੰਮੇ ਵੀਰੇ ਨੂੰ ਵੀ ਸ਼ਾਇਦ ਕਹਿੰਦੇ ਹੋਣਗੇ, ਮੇਰਾ ਮਨ ਕਹਿੰਦਾ ਹੈਗਾ ਪੰਮੇ ਵੀਰ ਨੂੰ ਕਹਿੰਦੇ ਹੋਣਗੇ ਵੀ ਭੇਡਾਂ 'ਚ ਬੱਕਰੀਆਂ ਐ ਹੋ ਜਾਂਦੀਆਂ, ਬਾਹ ਹੋ ਜਾਂਦੀਆਂ।
ਹਾਂ
ਬੰਦੇ ਦੇ ਵਿੱਚ ਪਰਾਉਣਾ ਚਾਹੀਦਾ। ਆ ਬੱਕਰੀਆਂ ਭੇਡਾਂ ਦੇ ਵਿੱਚ ਰਹਿੰਦੀਆਂ, ਇਹਦੇ ਮਗਰ ਦੋ ਬੱਚੇ ਆ।
ਹਾਂ,
ਸਿਆਲ ਦੀ ਰੁੱਤ ਆ, ਦੇਖ ਲੈ ਬੱਕਰੀ ਕਿਹੋ ਜਿਹੀ ਪਈ ਆ।
ਸਹੀ ਗੱਲ ਆ, ਪ੍ਰੋਬਲਮ ਕੋਈ ਨਹੀਂ ਭੇਡਾਂ ਨਾਲ ਵੀ ਇਹਨਾਂ ਨੂੰ।
ਮੈਂ ਕਿਹਾ ਯਾਰ ਬੰਦਾ ਚਾਹੀਦਾ ਵੀਰੇ, ਵਿੱਚ ਚਾਹੀਦਾ ਬੰਦੇ ਦੇ ਪ੍ਰਾਹੁਣਾ।
ਹੂੰ,
ਭੇਡਾਂ ਆਪਾਂ ਪਰੀਆਂ ਵਰਗੀਆਂ ਬੱਕਰੀਆਂ ਲਿਆ ਲਿਆ ਰੱਖੀਆਂ ਭੇਡਾਂ 'ਚ। ਆਪਾਂ ਭੇਡਾਂ ਵਾਂਗੂ ਭੇਡਾਂ ਨੂੰ ਚਾਰਦੇ ਹੀ ਨਹੀਂ।
ਸਹੀ ਗੱਲ ਹੈ। ਹੂੰ, ਸਹੀ ਗੱਲ ਆ ਬਈ।
ਆਹ ਬਰੀਡਰ ਲਿਆ ਹੁਣ ਵੀਰੇ ਆਪਾਂ
ਆ ਬੱਕਰੀਆਂ ਵਾਲਾ ਖਾਣਾ ਖਾ ਰਹੀਆਂ ਨੇ ਭੇਡਾਂ, ਦੇਖ ਨਾਲ ਬਰਾਬਰ।
ਨਾਲ ਖਾ ਰਹੀਆਂ ਵੀਰੇ। ਆਹ ਦੇਖੋ ਜੀ, ਆਹ ਬਰੀਡਰ ਚਾਰ ਦੰਦ ਦਾ ਬੱਚਾ ਵੀਰੇ ਹੁਣ ਲਿਆ ਆਪਾਂ।
ਅੱਛਾ, ਚਾਰ ਦੰਦ ਆ ਇਹ?
ਹਾਂਜੀ, ਚਾਰ ਦੰਦ ਜੀ।
ਲੈ ਵੀ ਹਾਈਟ ਵਧੀਆ ਕਰ ਰੱਖੀ ਆ ਨਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਬਾਕੀ ਜਾਊ ਹੈ ਤਾਂ ਬਾਈ ਥੋੜਾ ਜਿਹਾ ਲਿੱਸਾ ਕਰਕੇ ਆ ਕਿ ਕੀ?
ਇਹਨੇ ਵੀਰੇ ਹਲੇ ਤਰਸੇਮ ਜੀ ਨਹੀਂ ਲਾਇਆ, ਚਾਰ ਪੰਜ ਕੁ ਦਿਨ ਹੀ ਹੋਇਆ ਲੈ ਕੇ ਆਇਆ ਨੂੰ, ਹਲੇ ਇਹਨੇ ਪੂਰਾ ਜੀ ਨਹੀਂ ਲਾਇਆ ਵੱਡੇ ਵੀਰੇ।
ਅੱਛਾ, ਖਾਣ ਨਹੀਂ ਲੱਗਿਆ।
ਹਾਂ, ਇੱਕ ਕੱਲ ਹੀਟ 'ਚ ਬੱਕਰੀ ਆਈ ਹੋਈ ਸੀ, ਕੱਲ ਸਾਰੀ ਦਿਹਾੜੀ ਚਰਿਆ ਨਹੀਂ।
ਹਾਂ, ਅੱਛਾ, ਉਹਦੇ ਕਰਕੇ ਇਹ ਨਿੱਕੂ ਬੱਕਰਾ ਆ ਗਿਆ।
ਆਹ ਦੇਖੋ ਜੀ, ਆਹ ਨਿੱਕੂ ਬੱਕਰਾ ਜੀ। ਹਾਂਜੀ,
ਟੈਸਟੀਕਲ ਬਹੁਤ ਸੁਥਰੇ ਨੇ ਨਾ ਦੋਨਾਂ ਦੇ।
ਬਹੁਤ ਵਧੀਆ। ਆਹ ਤਾਂ ਆਪਣੇ ਕੋਲ ਆ ਕੇ ਦੋ ਮੇਲਿਆਂ ਤੇ ਇਹ ਨੰਬਰ 'ਚ ਵੀ ਆਇਆ ਵੀਰੇ।
ਅੱਛਾ,
ਹਾਂਜੀ ਹਾਂਜੀ, ਇਹ ਫਰੈਸ਼ ਅੱਠ ਦੰਦ ਆ ਜੀ।
ਸਹੀ ਗੱਲ ਹੈ। ਇਹ ਚ ਵੇਚਣਾ ਕੋਈ ਦੋਨਾਂ ਬੱਕਰਿਆਂ ਦੇ ਵਿੱਚੋਂ?
ਨਹੀਂ ਵੀਰੇ, ਦੋਨੇ ਹੀ ਰੱਖੇ ਹੋਏ ਆ ਜੀ ਇਹ।
ਦੋਨੇ ਰੱਖੇ ਹੋਏ ਆ।
ਹਾਂਜੀ ਹਾਂਜੀ ਵੀਰੇ,
ਠੀਕ ਆ। ਪੱਠਾ ਪੁੱਠਾ ਹੁੰਦੀਆਂ ਨੇ ਬਾਈ, ਜੇ ਪੱਠਾਂ ਦੀ ਗੱਲਬਾਤ ਕਰੀਏ ਛੋਟੇ ਮੋਟੇ ਕੋਈ?
ਹੁੰਦੀਆਂ ਵੀਰੇ ਜੀ। ਆਹ ਬੱਕਰਾ ਦੇ ਦਾਂਗੇ ਜੀ, ਕਿਸੇ ਵੀਰੇ ਨੇ ਬਰੀਡਰ ਰੱਖਣਾ ਹੋਇਆ ਆਹ ਬੱਕਰਾ ਦੇ ਦਾਂਗੇ ਜੀ, ਬਹੁਤ ਵਧੀਆ ਜੀ।
ਅੱਛਾ,
ਹੁਣ ਹੁਣ ਤੱਕ ਦੁੱਧ ਚੁੰਗਦਾ ਰਿਹਾ ਜੀ ਇਹ।
ਬਹੁਤ ਨਾਗਰਾ ਨਾਗਰਾ ਹਨਾ।
ਹਾਂਜੀ, ਆਹ ਇਹਦੀ ਮਾਂ ਵੀ ਕੋਲੇ ਖੜੀ ਆ ਜੀ।
ਅੱਛਾ,
ਮਾਂ ਵੀ ਇਹਦੀ ਬਹੁਤ ਚੰਗੀ ਆ ਜੀ, ਦੂਜੇ ਸੂਏ ਸੂਈ ਸੀ।
ਠੀਕ ਆ, ਸਹੀ ਗੱਲ ਆ ਵੀ।
ਆਹ ਦੇਖੋ ਜੀ, ਘਰ ਦੀ ਬੱਕਰੀਆਂ ਨਾਲੇ।
ਲੈ ਮਿੱਤਰੋ, ਇਹਦਾ ਬੱਚਾ, ਪਿਓ ਕਿਹੜਾ ਬਈ ਇਹਦਾ?
ਇਹਨਾਂ ਦਾ ਪਿਓ ਉਧਰ ਆਈ।
ਅੱਛਾ, ਇਹ ਮਿੱਤਰੋ ਆਹ ਬੱਕਰਾ ਬਈ ਬਕਿਆਊ ਹੈਗਾ, ਦੇਖ ਸਕਦੇ ਹੋਗੇ ਨਾਗਰੇ ਦੇ ਵਿੱਚ।
ਹਾਂ, ਆਪਣੇ ਬੱਕਰਿਆਂ ਦੀ ਹੀ ਇਹ ਵੀ। ਕੋਈ ਹੁੰਦਾ ਵੀਰ ਰੱਖਣ ਵਾਲਾ ਹੀ, ਰੰਗ ਵੀ ਵਧੀਆ ਵਧੀਆ ਬੱਕਰੀ ਦਾ ਜੀ ਨਾਲੇ। ਆਹ ਦੇਖ, ਆਹ ਮਾਂ ਜੀ ਇਹਦੀ।
ਹਾਂ, ਵਧੀਆ ਬੱਕਰੀ ਦਾ ਬਈ, ਨੱਕ ਨਕੌੜਾ ਦਿਖਾ ਦੇ, ਬਹੁਤ ਚੰਗਾ ਹਨਾ।
ਹਾਂਜੀ, ਮਾਂ ਵੀ ਥੱਲਿਓਂ ਬਹੁਤ ਚੰਗੀ ਆ ਬਾਈ ਜੀ। ਇਹੀ ਚੀਜ਼ਾਂ ਦੇਖਣੀਆਂ ਪੈਂਦੀਆਂ ਜੀ। ਆਹ ਦੇਖੋ, ਸਫਾਈ ਬਹੁਤ ਆ ਜੀ ਬੱਚੇ 'ਚ।
ਹੂੰ, ਮਾਂ ਵੀ ਚੰਗੀ ਆ। ਸਹੀ ਗੱਲ ਆ, ਸਫਾਈ ਹੈਗੀ ਆ।
ਬਾਕੀ ਦੀ ਮਾਂ ਦਾ ਪਿੰਡਾ ਦੇਖੋ ਵੀਰੇ ਜੀ, ਥੱਲਿਓਂ ਜੜ ਬਹੁਤ ਤਕੜੀ ਆ ਜੀ, ਟੱਡਾ ਚੱਡਾ ਨਹੀਂ ਇਹਦਾ ਟੁੱਟਵਾਂ ਹੈਗਾ ਜੀ।
ਸਹੀ ਗੱਲ ਹੈਗੀ।
ਲੰਮਾ ਟਾਈਮ ਦੁੱਧ ਦਿੰਦੀ, ਇਹੀ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਜੀ।
ਨੱਕ ਨਕੌੜੇ ਦੀ ਬਹੁਤ ਚੰਗੀ ਹੈ ਨਾ ਇਹ ਬਈ।
ਹਾਂਜੀ ਹਾਂਜੀ, ਆਹ ਦੇਖੋ ਜੀ।
ਇਹ ਪੰਮੇ ਵਾਲੀ ਬੱਕਰੀ ਆ ਇਹ?
ਹਾਂ, ਇਹ ਬੱਕਰੀ ਵੀਰੇ ਬਿਮਾਰ ਹੋ ਗਈ ਸੀਗੀ, ਇਹ ਥੋੜੀ ਢਿੱਲੀ ਹੋ ਗਈ ਸੀ ਬੱਕਰੀ, ਇਹਦਾ ਪੈਰ ਜੇ ਤੇ ਜ਼ਖਮ ਹੋ ਗਿਆ ਸੀ।
ਹਾਂ।
ਹੁਣ ਤਾਂ ਇਹ ਸੈੱਟ ਆ।
ਅੱਛਾ,
ਇਹਦਾ ਵਿਚਾਰੀ ਦੀ ਇੱਕ ਜਾਨ ਹੀ ਬਚੀ, ਇੰਨੀ ਢਿੱਲੀ ਹੋ ਗਈ ਸੀ। ਹੁਣ ਸੈੱਟ ਆ ਪੂਰੀ ਬੱਕਰੀ।
ਹੁਣ ਤਾਂ ਸੈੱਟ ਆ ਨਾ, ਲੱਗ ਰਹੀ ਹੈ ਸੈੱਟ।
ਹਾਂ, ਹੁਣ ਤਾਂ ਪੂਰੀ ਸੈੱਟ ਆ ਜੀ, ਹੁਣ ਸੈੱਟ ਆ।
ਹੂੰ,
ਇਹ ਢਿੱਲੀ ਹੋ ਗਈ ਸੀ ਬੱਕਰੀ ਵੀਰੇ, ਵਾਇਰਸ ਆ ਗਿਆ ਸੀ ਵੀਰੇ, ਬਹੁਤ ਨੁਕਸਾਨ ਹੋਇਆ ਤਰਸੇਮ ਵੀਰੇ।
ਠੀਕ।
ਪੰਦਰਾਂ ਅਠਾਰਾਂ ਦਾ ਭੇਡਾਂ ਮਰ ਗਈਆਂ ਆਪਣੀਆਂ।
ਅੱਛਾ।
ਹਾਂਜੀ ਹਾਂਜੀ, ਦੋ ਬੱਕਰੀਆਂ ਮਰੀਆਂ।
ਹੂੰ, ਠੀਕ ਹੈ। ਲੈ ਵੀ ਮਿੱਤਰੋ, ਦੇਖੀ ਚੱਲੋ, ਬਹੁਤ ਕੁਛ ਨਗੀਨੇ ਸਾਂਭ ਸਾਂਭ ਕੇ ਰੱਖੇ ਹੋਏ ਨੇ ਜੰਟੇ ਬਾਈ ਨੇ ਇਹਨੇ।
ਇਹਦੀ ਮਾਂ ਵੀ ਲਿਆ ਪੁੱਤ, ਇਹਦੀ ਭੈਣ ਵੀ ਲਿਆ।
ਲੈ
ਹਾਂ ਲਿਆ ਪਤਾ ਬੱਕਰੀ।
ਲੈ ਲੈ ਉਰੇ ਆ ਬੱਬੂ।
ਆਹ ਦੇਖ ਵੀਰੇ, ਇਹ ਪਹਿਲੇ ਸੂਏ ਸੂਈ ਸੀ ਤਰਸੇਮ ਵੀਰੇ, ਇਹ ਪਹਿਲੇ ਸੂਏ ਸੂਈ ਸੀਗੀ, ਇਹਨੇ ਤਿੰਨ ਬੱਚੇ ਦਿੱਤੇ ਸੀ, ਤਿੰਨੇ ਹੀ ਪੂਰੇ ਵਧੀਆ ਪਲੇ ਆ।
ਲੈ ਵੀ। ਹਾਂ
ਪਹਿਲੇ ਸੂਏ ਸੂਈ ਸੀਗੀ।
ਅੱਛਾ, ਲੈ ਵੀ ਤਿੰਨ ਬੱਚੇ ਦੇਖ ਲਓ, ਪੱਕੇ ਲੋਹਾ ਰੰਗ ਆ ਨਾ, ਪੱਕਾ ਲੋਹਾ।
ਹਾਂਜੀ, ਜਮਾ ਪੱਕਾ ਲੋਹਾ ਰੰਗ ਆ ਜੀ।
ਹੂੰ, ਕਾਲੇ ਰੰਗ ਵਰਗੇ ਰੰਗ ਆ ਬਈ ਤਾਂ।
ਹਾਂਜੀ, ਬਹੁਤ ਵਧੀਆ ਪੱਠ ਆ ਜੀ। ਹਾਂਜੀ ਹਾਂਜੀ, ਸ਼ੈਨਕ ਕਾਲੇ ਰੰਗ ਦੀ ਮਾਰਦੀ ਆ ਜੀ ਵਿੱਚੋਂ ਨਾ ਪੁੱਤ।
ਹਾਂ, ਪੱਕੇ ਲੋਹੇ ਦੀ ਆ। ਤੇ ਬੱਕਰੀ ਹੋਊਗੀ ਉਨਤਾਲੀ ਚਾਲੀ ਇੰਚ ਦੀ ਨਾ ਕਿ ਵੱਧ ਹੈਗੀ?
ਹਾਂ ਹੈਗੀ ਆ ਵੀਰ ਜੀ, ਹੈਗੀ ਆ ਜੀ।
ਠੀਕ ਆ, ਦਿਖਾਈ ਬਾਈ ਬੱਕਰੀ।
ਹਾਂਜੀ, ਇਹ ਮੁੱਲਾਪੁਰ ਫਰਿੱਜ ਵੀ ਜਿੱਤੀ ਸੀਗੀ ਜੀ ਇਹ ਬੱਕਰੀ ਨੇ ਉਦੋਂ।
ਇਹ ਬੱਕਰੀ ਤੇ ਫਰਿੱਜ।
ਇਹ ਛੇ ਦੰਦ ਸੀ ਮੇਰਾ ਖਿਆਲ ਆ ਤਰਸੇਮ ਵੀਰੇ, ਛੇ ਦੰਦ ਚ ਪਾਈ ਸੀਗੀ।
ਹਾਂ
ਹਾਂ, ਪਾਈ ਸੀ ਉਦੋਂ ਸਿਕੰਦਰ ਵੀਰੇ ਨੇ, ਤੇ ਉਦੋਂ ਇਹ ਫਰਿੱਜ ਫਰਿੱਜ ਅਲਮਾਰੀ ਜਿੱਤੀ ਸੀ ਇਹਨੇ।
ਠੀਕ ਆ। ਕਿੰਨੀਆਂ ਬੱਕਰੀਆਂ ਬਾਈ ਹੁਣ ਤੱਕ ਆਪਣੇ ਕੋਲੇ ਨਾਮ ਵਾਲੀਆਂ ਨੇ, ਜੇ ਆਪਾਂ ਬੱਕਰੀਆਂ ਦੀ ਗੱਲਬਾਤ ਕਰੀਏ?
ਬੱਕਰੀਆਂ ਵੀਰੇ ਹੁਣ ਆਹ ਇੱਕ ਇਹ ਹੋ ਗਈ, ਆਹ ਹੋ ਗਈ, ਦੋ ਬੱਕਰਾ ਹੋ ਗਿਆ, ਤੇ ਐਂ ਇੱਕ ਉਹ ਛੋਟੇ ਬੱਕਰਾ ਹੋ ਗਿਆ।
ਹੂੰ ਹੂੰ ਹਾਂ, ਕਈ ਡੰਗਰ ਹੈਗੇ ਹਨਾ।
ਕਈ ਆ ਡੰਗਰ ਵੀਰੇ।
ਲੈ ਮਿੱਤਰੋ, ਜੰਟਾ ਬਾਈ ਮੇਲਿਆਂ ਤੇ ਵੀ ਜਾਂਦਾ ਰਹਿੰਦਾ, ਬਾਕੀ ਸਾਰੇ ਜਾਣਦੇ ਨੇ।
ਹਾਂਜੀ ਹਾਂਜੀ ਵੀਰੇ। ਹਾਂ ਆਹ ਦਿਖਾ ਲਾ, ਆਹ ਦੇਖੋ ਜੀ, ਆਹ ਵੱਡੀ ਬੱਕਰੀ ਵਾਲੇ ਕੱਟੇ ਕਰਨ ਵਾਲੀ ਆ, ਹੁਣ ਇਹ ਕ੍ਰੋਸ ਹੋਈ ਆ ਵੀਰੇ।
ਹੂੰ, ਜੇ ਕੋਈ ਵੱਡੀਆਂ ਦੇ ਵਿੱਚੋਂ ਮੰਗੇ ਬਾਈ ਕੋਈ ਬੱਕਰੀ ਦੇ ਦੋਗੇ ਕਿ ਨਾ?
ਨਹੀਂ ਰੱਖੀ ਹੋਈਆਂ ਤਰਸੇਮ ਵੀਰੇ।
ਰੱਖੀਆਂ ਹੋਈਆਂ ਨੇ।
ਹਾਂ, ਬੱਚੇ ਬੁੱਚੇ ਹੀ ਲੈਣੇ ਇਹਨਾਂ ਦੇ ਵੀਰਾ ਕਹਿੰਦਾ।
ਠੀਕ ਆ, ਬੱਚੇ ਦੇ ਦਿਓ ਚੱਲ ਇਹਨਾਂ ਦੇ।
ਹਾਂਜੀ ਹਾਂਜੀ, ਗਾਂਹ ਬੱਚੇ ਬੁੱਚੇ ਚੱਲ ਲੈ ਜਾਣਗੇ, ਕੋਈ ਬੱਕਰਾ ਬੁੱਕਰਾ ਦਿੱਤਾ ਜਾਊਗਾ ਬਰੀਡਰ ਰੱਖਣ ਨੂੰ।
ਇਹ ਲੱਤ ਨੂੰ ਕੁਛ ਹੋਇਆ ਹੋਇਆ ਇਹਨੂੰ ਬਾਈ?
ਹੈਂ ਨਹੀਂ ਲਾਤੇ ਪਹਿਲਾਂ ਹੀ ਚਾਈ ਦੱਸਦੀ ਆ ਵੀਰੇ ਮੂੰਹ ਦੀਆਂ।
ਲੱਤ ਨੂੰ ਕੁਛ ਹੋਇਆ ਹੋਇਆ? ਅੱਛਾ ਅੱਛਾ, ਘੁਮਾ ਕੇ ਰੱਖਦੀ ਆ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਵੀਰੇ, ਚਾਰ ਦੰਦ ਆ ਵੀ, ਪਹਿਲੇ ਸੂਏ ਪੱਟ ਸੂਈ ਹੋਈ ਆ।
ਹੂੰ, ਲੈ ਵੀ ਇਹਦੇ ਦੇਖੋ ਕੰਨ ਕੁੰਨ ਬਈ, ਚੌੜਾ ਕੰਨ ਬਹੁਤ ਆ ਨਾ, ਭਾਰੀ ਕੰਨ ਦੀ ਬੱਕਰੀ ਆ ਬਈ ਇਹ, ਨੱਕ ਨਕੌੜਾ ਬੜਾ ਵਧੀਆ ਹੈਗਾ।
ਹਾਂ ਬਹੁਤ ਵਧੀਆ ਵੀਰੇ, ਬਹੁਤ ਵਧੀਆ। ਹਾਂ ਬਹੁਤ ਯਾਦ ਵੀ ਬਹੁਤ ਚੰਗੀ ਆ ਵੀਰੇ।
ਚਲੋ ਤੇ ਬਾਈ ਦੇਖ ਸਕਦੇ ਹੋ ਕਿ ਭੇਡਾਂ ਨੇ ਉਹ ਮਿਹਨਤ ਆਪਣੀ ਹਨਾ ਬਾਈ ਜੀ, ਜੇ ਕਿਸੇ ਵੀ ਮੇਰੇ ਵੀਰ।
ਹਾਂ ਵੇਚਣ ਵਾਲੀਆਂ ਬੱਕਰੀਆਂ ਵੀ ਵੀਰੇ ਤਰਸੇਮ ਦੇ ਦਾਂਗੇ, ਦੋ ਤਿੰਨ ਬੱਕਰੀਆਂ ਵੀ ਦਿਖਾਉਂਦੇ ਆਪਾਂ।
ਅੱਛਾ, ਕਿਹੜੀਆਂ ਬੱਕਰੀਆਂ ਦੇ ਦੇਣ ਵਾਲੀਆਂ ਬੱਕਰੀਆਂ ਦਿਖਾ ਦੇ ਫਿਰ ਇੱਕ ਵਾਰੀ, ਕਿਹੜੀਆਂ ਬੱਕਰੀਆਂ ਦੇਣੀਆਂ ਨੇ ਬਈ।
ਹਾਂ ਲਿਆਓ ਪੁੱਤ ਕਾਲੀਆਂ ਬੱਕਰੀਆਂ ਫੜ ਕੇ ਸੱਜਣਾ ਦੋਨੇ। ਉਹ ਡੱਬੀ ਬੱਕਰੀ ਲਿਆ ਪੱਪੂ ਫੜ ਕੇ, ਕਾਲੀ ਡੱਬੀ ਪੁੱਤ ਲਿਆ।
ਨਿਗਾਹ ਮਾਰ ਦਿਓ ਮਗਰ ਦੀ ਮਗਰ। ਤੇ ਭੇਡਾਂ ਵੀ ਨੇ ਬਾਈ, ਕਹਿੰਦਾ ਵੀ ਦਸ ਕੁ ਭੇਡਾਂ ਦੇ ਦਾਂਗੇ, ਬਾਲੀਆਂ ਤਾਂ ਨਹੀਂ ਵੇਚਦੇ ਹੈਗੇ, ਵੀ ਦਸ ਕੁ ਭੇਡਾਂ ਦੇ ਦਾਂਗੇ।
ਹਾਂਜੀ ਹਾਂ, ਦਸ ਪੰਦਰਾਂ ਕੇ ਦੇ ਦਾਂਗੇ ਵੀਰੇ ਬਸ।
ਸਾਰੀਆਂ ਬੱਚੇ ਵਾਲੀਆਂ ਹੋਣਗੀਆਂ, ਕਿਸੇ ਮਗਰ ਇੱਕ, ਕਿਸੇ ਮਗਰ ਦੋ,
ਔਰ ਸਾਰੀਆਂ ਨਵੇਂ ਦੰਦਾਂ 'ਚ ਆ ਜੀ, ਕੋਈ ਦੋ ਦੰਦ ਕੋਈ ਚਾਰ ਦੰਦ।
ਸਾਰੀਆਂ ਨਵੇਂ ਦੰਦਾਂ 'ਚ ਹੈਗਾ। ਇੱਕ ਇੱਕ ਦੋ ਦੋ ਤਿੰਨ ਤਿੰਨ ਸੂਏ ਲਾਏ ਹੋਏ ਨੇ, ਬਸ ਦੋ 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 ਸੂਏ ਲਾਏ ਹੋਏ ਨੇ ਜ਼ਿਆਦੇ, ਬਾਹਲੇ ਨਹੀਂ ਹੈਗੇ।
ਉਹ ਕਾਲੀ ਬੱਕਰੀ ਆਹ ਦੇਖੋ ਜੀ।
ਇਹ ਵੇਚਣੀ ਵਾਲੀਆਂ ਬਈ?
ਹਾਂ ਵੀਰੇ, ਇਹ ਤੀਜੇ ਸੂਈ ਆ, ਸੂਈ ਆ ਤਰਸੇਮ ਵੀਰੇ, ਇਹਦੇ ਮਗਰ ਦੋ ਬੱਕਰੇ ਆ, ਦੋ ਬੱਕਰੇ ਆ ਤੀਜੇ ਸੂਏ, ਪੂਰੇ ਫਰੈਸ਼ ਦੰਦ, ਅੱਠ ਦੰਦ ਆ ਜੀ ਫਰੈਸ਼, ਥੱਲਿਓਂ ਬਹੁਤ ਚੰਗੀ ਆ ਤਰਸੇਮ ਵੀਰੇ।
ਹੂੰ, ਅੱਛਾ, ਹੂੰ, ਬਸ
ਠੀਕ ਆ, ਇਹਦੇ ਮਗਰ ਪੱਠ ਬੱਕਰਾ ਤਰਸੇਮ ਵੀਰੇ, ਇਹ ਵੀ ਤੀਜੇ ਸੂਏ ਸੂਈ ਆ ਜੀ।
ਠੀਕ ਹੈ ਜੀ। ਹੂੰ, ਤੀਜੇ ਸੂਏ ਸੂਈ ਹੈ।
ਠੀਕ ਆ, ਦੰਦਾਂ ਦੀ ਪੂਰੀ ਵਧੀਆ, ਚੰਗੀਆਂ ਬੱਕਰੀਆਂ ਦੋਨੇ।
ਹੂੰ ਹੂੰ,
ਆਹ ਤਰਸੇਮ ਵੀਰੇ ਹੈਗੀ ਆ ਗੱਭਣ, ਢਾਈ ਤਿੰਨ ਮਹੀਨਿਆਂ ਦੀ ਗੱਭਣ ਆ।
ਠੀਕ ਆ,
ਇਹ ਦੋ ਵਾਰੀ ਸੂਈ ਹੋਈ ਆ, ਤੀਜੇ ਵੀਰੇ ਨੂੰ ਸੂਏ ਨੂੰ ਗੱਭਣ ਆ ਜੀ।
ਠੀਕ ਆ।
ਤੇ ਹਾਂਜੀ ਹਾਂ,
ਲੈ ਵੀ ਮਿੱਤਰੋ, ਇਹ ਬੱਕਰੀਆਂ ਨੇ, ਸੇਲ ਤੇ ਨੇ ਬੱਕਰੀਆਂ ਇਹ।
ਆਹ ਦੇਖ, ਆਹ ਵੀ ਦੇ ਦਾਂਗੇ ਜੀ, ਕੋਈ ਹੋਵੇ ਬੰਦਾ
ਹੂੰ, ਠੀਕ ਹੈ ਜੀ,
ਜਿਹੋ ਜੀ ਬਸ ਪੈਸਾ ਲਾਊ ਵੀਰੇ ਬੰਦਾ, ਉਹੋ ਜਿਹੀ ਆਪਾਂ ਚੀਜ਼ ਕੱਢ ਦਾਂਗੇ।
ਠੀਕ ਆ ਜੀ। ਪਿੰਡ ਕਿਹੜਾ ਆਪਣਾ, ਕਿੱਥੇ ਹੈਗਾ, ਇੱਕ ਵਾਰ ਦੱਸ ਦੇ ਚੱਲ ਬਸ।
ਹੂੰ ਪਿੰਡ ਆਪਣਾ ਵੱਡੇ ਵੀਰੇ ਤਲਵੰਡੀ ਰਾਏ ਆ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ, ਰਾਏਕੋਟ ਸ਼ਹਿਰ ਦੇ ਕੋਲੇ ਪਿੰਡ ਆਪਣਾ, ਪੰਜ ਕਿਲੋਮੀਟਰ।
ਠੀਕ ਆ। ਲੈ ਵੀ ਮਿੱਤਰੋ, ਆ ਜਾਓ, ਸੰਪਰਕ ਕਰ ਲਿਓ। ਭੇਡਾਂ ਵੀ ਨੇ, ਬੱਕਰੀਆਂ ਵੀ ਨੇ। ਜੇ ਇਹਨਾਂ ਦੇ ਵਿੱਚ ਕੁਝ ਵੀ ਤੁਹਾਨੂੰ ਚਾਹੀਦਾ ਹੋਵੇ ਤਾਂ ਜੰਟੇ ਬਾਈ ਨਾਲ ਸਕਰੀਨ ਦੇ ਉੱਤੇ ਨੰਬਰ ਹੈਗਾ, ਕਾਲ ਕਰਕੇ ਆ ਸਕਦੇ ਹੋ। ਠੀਕ ਆ ਜੰਟੇ ਬਾਈ, ਧੰਨਵਾਦ ਜੀ, ਧੰਨਵਾਦ।
ਠੀਕ ਆ ਵੀਰੇ ਜੀ, ਧੰਨਵਾਦ ਜੀ।